ਦੇਖ ਲਾ ਬਈ ਜਿੰਦਰ, ਲੋਕ ਵੇਖ ਲਾ ਕਿਵੇਂ ਮਿੱਟੀ ਨਾਲ ਮਿੱਟੀ ਹੋਈ ਜਾਂਦੇ ਆ ਤੇ ਆਪਾਂ ਵੇਖ ਲਾ ਵਧੀਆ ਐਸ਼ ਕਰੀਦੀ ਆ।
ਹੂੰ, ਪੈਸੇ ਕਮਾਉਣ ਪਿੱਛੋਂ ਹੀ ਜ਼ੋਰ ਲਾਈ ਜਾਂਦੇ ਆ।
ਹੂੰ, ਨਾਲੇ ਤਾਂ ਖੇਤੀ ਕਰੀਦੀ ਆ ਤੇ ਨਾਲੇ ਕਰੀਦੀ ਆ ਬਲੈਕ। ਸਹੀ ਆ, ਪੈਸਾ ਅੰਨਾ, ਗੱਲ ਸਹੀ ਆ ਤੇਰੀ।
ਪੈਸਾ ਅੰਨਾ ਆਪਣੇ ਕੋਲ, ਥੋੜ ਤਾਂ ਪੈਸੇ ਦੀ ਜਮਾਂ ਹੀ।
ਵੇਖ ਲਾ ਹੁਣ ਵੇਖ ਲਈ, ਇੱਥੋਂ ਲੰਘਣਗੇ ਦੋ ਤਿੰਨ ਜਾਣੇ, ਮੋਢੇ ਤੇ ਕਹੀ ਜਿਹੀ ਰੱਖੀ ਹੋਊਗੀ ਤੇ ਆਖਣਗੇ ਪਾਣੀ ਲਾ ਕੇ ਆਏ ਆਏ ਐਂ ਕਰਕੇ ਆਏ ਆ। ਆਪਾਂ ਵੇਖ ਲਾ ਵਧੀਆ ਬਲੈਕ ਕਰੀਦੀ ਆ ਤੇ ਕਣਕਾਂ ਖੜੀਆਂ ਡਿੱਗੀਆਂ, ਆਪਾਂ ਨੂੰ ਕੋਈ ਪਰਵਾਹ ਹੀ ਨਹੀਂ।
ਕੋਈ ਪਰਵਾਹ ਨਹੀਂ।
ਗੱਲ ਸਹੀ ਆ।
ਆਪਾਂ ਕਰਦੇ ਬਲੈਕ ਆ, ਲੋਕਾਂ ਨੂੰ ਕਰਦਾ ਲੱਗਦਾ ਖੇਤੀ ਲੱਗਦੇ ਆ।
ਲੈ ਵੇਖ ਲਾ ਫੋਨ ਵੀ ਆ ਗਿਆ ਉਹਦਾ ਹੀ।
ਬਲੈਕ ਕਰੀ ਦੀ ਆ। ਕਿਹਦਾ ਫੋਨ? ਚੱਕ ਲਾ।
ਹੈਲੋ, ਹਾਂ ਬਾਈ ਠੀਕ ਆ ਠੀਕ ਆ, ਇੱਥੇ ਮੋਟਰ ਤੇ ਹੀ ਆ ਜਾ, ਕੋਈ ਚੱਕਰ ਹੀ ਨਹੀਂ। ਹਾਂ ਬਾਈ ਪੈਸੇ ਲੈ ਕੇ ਆਈ ਪਰ ਨਾਲ। ਹਾਂ ਆ ਜਾ ਆ ਜਾ, ਕੋਈ ਚੱਕਰ ਹੀ ਨਹੀਂ, ਆ ਜਾ ਲੈ ਜਾ ਸਮਾਨ। ਦੇਖ ਲੈ ਇੱਕ ਹੋਰ ਦਾ ਫੋਨ ਆ ਗਿਆ, ਹੁਣ ਦਸ ਹਜ਼ਾਰ ਰੁਪਈਆ ਬਣ ਗਿਆ ਆਪਾਂ ਨੂੰ ਤਾਂ। ਇੰਨਾ ਬਣਾ ਲਾਂਗੇ ਆਪਾਂ ਕਣਕਾਂ ਝੋਨਿਆਂ ਚੋਂ, ਜਮਾਂ ਹੀ ਨਹੀਂ।
ਖੇਤੀ ਜਿੰਨੇ ਪੈਸੇ ਬਣਦੇ ਹੀ ਨਹੀਂ ਜਿਹੜੇ ਬਲੈਕ ਚ ਬਣਦੇ ਆ।
ਹਾਂ ਗੱਲ ਸਹੀ ਆ। ਹੁਣ ਆ ਜਾਣਾ ਉਹਨੇ ਦਸਾਂ ਮਿੰਟਾਂ ਨੂੰ ਇੱਥੇ ਪੈਸੇ ਲੈ ਕੇ, ਕੋਈ ਸਮਾਨ ਵੇਚ ਆਊਗਾ, ਕੂਲਰ ਵੇਚ ਆਊ, ਫਰਿੱਜ ਵੇਚ ਆਊ, ਆਪਣੇ ਕੋਲ ਆ ਜਾਣਾ ਉਹਨੇ।
ਹੂੰ
ਲੈ ਵੀ ਵੇਖ ਲੈ ਜਿੰਦਰਾ, ਉਹ ਆ ਗਿਆ ਆਪਣਾ ਬੰਦਾ।
ਹੂੰ
ਕੀ ਗੱਲ ਹੋ ਗਈ, ਬੜੀ ਦੂਰਦਾਰ ਬੈਠੇ ਆ?
ਇਹੋ ਜਿਹੇ ਕੰਮ ਪਿੰਡਾਂ ਦੂਰ ਹੀ ਹੁੰਦੇ ਹੁੰਦੇ ਆ।
ਅੱਛਾ।
ਚੱਲ ਉਹ ਗੱਲ ਛੱਡ, ਤੂੰ ਪੈਸੇ ਦੱਸ ਲਿਆਇਆ ਨਾ?
ਹਾਂ ਹਾਂ, ਲਿਆਇਆ, ਕੂਲਰ ਵੇਚਿਆ ਸੀ ਯਾਰ, ਚਾਰ ਕੁ ਹਜ਼ਾਰ ਦਾ ਜੁਗਾੜ ਹੋਇਆ।
ਚਾਰ ਹਜ਼ਾਰ ਤਾਂ ਯਾਰ ਥੋੜਾ।
ਬਾਕੀ ਅਗਲੀ ਵਾਰੀ ਫਰਿੱਜ ਵੇਚ ਦਾਂਗੇ, ਕੋਈ ਨਹੀਂ। ਕੇਰਾਂ।
ਹਾਂ ਫਰਿੱਜ ਵੇਚੀ ਅਗਲੀ ਵਾਰੀ, ਫੇਰ ਆਉਣਗੇ ਪੈਸੇ।
ਹਾਂ, ਫੇਰ ਹੀ ਸਮਾਨ ਆਊਗਾ, ਐ ਨਹੀਂ ਆਉਣਾ ਸਮਾਨ।
ਹਾਂ, ਕੋਈ ਨਹੀਂ।
ਜ਼ਿਆਦਾ ਪੈਸੇ ਲਿਆਇਆ ਕਰ।
ਹੂੰ, ਜ਼ਿਆਦੇ ਪੈਸੇ ਲਿਆਇਆ ਕਰ।
ਲਿਆਵਾਂ ਬਈ ਮੈਂ ਸਮਾਨ ਫਿਰ?
ਸਮਾਨ ਫੜਾ ਚੱਲ ਕੋਈ ਨੀ, ਬਾਅਦ ਚੋਂ ਬਈ ਪੈਸੇ ਦੇ ਦੀ।
ਹਾਂ ਬਈ, ਕੋਈ ਨਹੀਂ, ਭਰੋਸਾ ਰੱਖੋ।
ਹਾਂ
ਲੈ ਬਈ।
ਇੱਥੇ ਨਾ ਲਾਉਣ ਬਹਿ ਜੀ ਹੁਣ ਇਹਨੂੰ।
ਹਾਂ ਹਾਂ, ਕੋਈ ਨਹੀਂ।
ਤੇ ਗੱਲ ਇੱਕ ਹੋਰ ਸੁਣ ਲਾ, ਤੇ ਜੇ ਕਿਸੇ ਦਾ ਪਤੇ ਪਤਾ ਨਾ ਲੱਗ ਗਿਆ ਤੇ ਤੈਨੂੰ ਕਿਸੇ ਦਾ,
ਸਾਡਾ ਨਾਂ ਨਹੀਂ ਲੈਣਾ ਤੂੰ।
ਹਾਂਜੀ।
ਸਾਡਾ ਨਾਂ ਨੀ ਲੈਣਾ ਤੂੰ ਵੀ ਇਹਨਾਂ
ਨਹੀਂ ਲੈਂਦਾ।
ਸਾਡਾ ਨਾਂ ਵਿੱਚ ਜਮਾ ਨਹੀਂ ਆਉਣਾ ਚਾਹੀਦਾ, ਜਮਾ ਵੀ ਸਾਡਾ ਨਾਂ ਨਾ ਆਵੇ ਵਿੱਚ ਬਸ।
ਨੇ ਦਿੱਤਾ। ਹਾਂ
ਹਾਂਜੀ।
ਚੱਲ ਇੱਥੇ ਉੱਥੇ ਨਾ ਬੈਠੀ ਹੁਣ ਨੇੜੇ ਤੇੜੇ। ਦੇਖ ਲਾ ਬਣ ਗਈ ਗੱਲ।
ਆਪਣਾ ਨਾਂ ਨਾ ਲਵੇ ਯਾਰ, ਫੇਰ ਰੌਲਾ।
ਨਾਂ ਨੂੰ ਨੀ ਲੈਂਦਾ ਇਹ, ਇਹਦਾ ਪੁਰਾਣਾ ਬੰਦਾ। ਚੱਲ ਹੁਣ ਇੱਕ ਅੱਧਾ ਤਾਂ ਹੋਰ ਆਊਗਾ ਅੱਜ।
ਇੱਕ ਅੱਧਾ ਸ਼ਿਕਾਰ ਹੋਰ ਆਊਗਾ ਹਜੇ।
ਚਾਰ ਹਜ਼ਾਰ ਬਣ ਗਿਆ, ਦੋ ਹਜ਼ਾਰ ਵਿੱਚੋਂ ਕਮਿਸ਼ਨ ਕੱਟਿਆ ਜਾਣਾ, ਦੋ ਹਜ਼ਾਰ ਬਣ ਗਿਆ। ਜੇ ਇੱਕ ਅੱਧਾ ਹੋਰ ਆ ਗਿਆ ਫੇਰ ਹੋਰ ਬਣ ਜਾਣੇ।
ਹੂੰ
ਸਰਪੰਚ ਦਾ ਭਰਾ ਇੱਕ, ਉਹ ਬਈ ਸਿਰਾ ਲਾਉਂਦਾ ਹੁੰਦਾ, ਉਹ ਤਾਂ ਇਕੱਠਾ ਹੀ ਦਸ ਦਸ ਵੀਹ ਵੀਹ ਹਜ਼ਾਰ ਦਾ ਲੈ ਜਾਂਦਾ।
ਹੂੰ, ਉਹ ਵਧੀਆ, ਉਹ ਪੈਸੇ ਉਹ ਤੋਂ ਪੈਸੇ ਵਾਹਵਾ ਆਉਣਗੇ।
ਉਹ ਉਹਨੂੰ ਫੋਨ ਲਾਉਣੇ ਆਪਾਂ, ਆਪਾਂ ਪੁੱਛਦੇ ਆਂ ਵੀ ਆਏਗਾ ਕਦੋਂ।
ਮਾਲ ਵੀ ਮਿਲ ਗਿਆ, ਇੱਥੇ ਹੀ ਲਾ ਲੈਂਦੇ ਆ ਕਿਤੇ। ਭੈਣ ਚੋ ਮਾਲ ਵੀ ਮਿਲ ਗਿਆ, ਇੱਥੇ ਬਹਿ ਕੇ ਲਾ ਲੈਂਦੇ, ਤੋੜ ਜੀ ਲੱਗੀ ਪਈ ਆ, ਤੈਨੂੰ ਕਿਹੜਾ ਪਤਾ ਲੱਗਦਾ।
ਲਾਈਟ ਆਈ ਖੜੀ ਆ, ਕਣਕ ਨੂੰ ਪਾਣੀ ਲਾ ਹੀ ਦੇਗੇ। ਆ ਕਿਹੜਾ ਏ? ਕੌਣ ਆ ਬਈ ਤੂੰ? ਕੀ ਕਰੀ ਜਾਂਦਾ ਏ?
ਓਏ ਓਏ, ਪਰਾਂ ਹਟ ਓਏ ਓਏ।
ਪਤਾ ਨਹੀਂ ਯਾਰ ਕੌਣ ਸੀਗਾ, ਕਿੰਨਾ ਦਾ ਸ਼ੋਰ ਸੀ, ਨਿੱਕਾ ਜਿਹਾ ਸ਼ੋਰ ਸੀ, Punjab ਦੀ ਨੌਜਵਾਨੀ ਖਰਾਬ ਕਰੀ ਜਾਂਦੇ ਆ। ਜਾ ਯਾਰ, Punjab ਨੂੰ ਜਮਾਂ ਹੀ ਸੱਤਿਆਨਾਸ਼ ਕਰਤਾ ਇਹਨਾਂ ਨੇ ਤਾਂ। ਕੌਣ ਸੀ ਯਾਰ, ਕਿੰਨਾ ਜਵਾਕ ਸੀ, ਬਹੁਤ ਤੇਜ਼ ਗਿਆ ਇੱਥੋਂ। ਮੂੰਹ ਤਾਂ ਇਹਨਾਂ ਦੇ ਚੱਕਰ ਲੱਗਦਾ। ਪੁੱਛਦੇ ਆ ਚੱਲ ਇਹਨਾਂ ਤੋਂ।
ਓਏ ਆਹ ਕਿਹੜਾ ਤੁਰਿਆ ਆਉਂਦਾ ਭਖਿਆ ਜਿਹਾ?
ਪਤਾ ਨਹੀਂ ਕੌਣ।
ਹਾਂ ਮੁੰਡਿਓ, ਕਿਵੇਂ ਖੜੇ ਆ ਇੱਥੇ?
ਸਾਡੀ ਮੋਟਰ ਆ ਬਈ, ਖੜਨਾ ਹੀ ਆ।
ਮੋਟਰ ਤਾਂ ਤੁਹਾਡੀ ਆ ਬਈ, ਅਸੀਂ ਕਦੋਂ ਕਿਹਾ ਸਾਡੀ ਆ?
ਹੂੰ।
ਤੇ ਉਹ ਸਾਡੀ ਮੋਟਰ ਤੇ ਹੁਣੇ Chitta ਲਾਈ ਜਾਂਦੇ ਸੀ, ਤੁਹਾਡਾ ਬੰਦਾ ਹੁਣੇ ਭੱਜਿਆ।
ਤੁਹਾਡਾ ਬੰਦਾ ਕਿਹੜਾ ਯਾਰ?
ਬਈ ਜਾਣਦੇ ਆ ਸਾਰੇ ਕਿੰਨੇ ਕੁ ਤੁਸੀਂ ਪਾਣੀ ਚ ਆ। ਪਾ ਨਸ਼ਾ ਤੁਹਾਡਾ ਬੰਦਾ ਲਾਈ ਜਾਂਦਾ ਉੱਥੇ, ਤੁਸੀਂ ਇੱਥੋਂ ਨਸ਼ਾ ਭੇਜਦੇ ਆ।
ਉਹ ਭਰਾਵਾ ਸਾਡਾ ਬੰਦਾ ਕੋਈ ਨਹੀਂਗਾ।
ਉਹ ਜਾਣਦੇ ਬਈ ਸਾਰਿਆਂ ਨੂੰ ਪਤਾ, ਨੇੜੇ ਤੇੜੇ ਦੇ ਪਿੰਡਾਂ ਨੂੰ ਤੁਸੀਂ ਸਮਾਨ ਵੇਚਦੇ ਆ।
ਤੇਰੇ ਕੋਲ ਕੀ ਸਬੂਤ ਆ ਵੀ ਅਸੀਂ ਸਮਾਨ ਵੇਚਦੇ ਆ? ਉਹ ਨਹੀਂ ਭਰਾਵਾ, ਕੋਈ ਤੇ ਕੋਲ ਸਬੂਤ ਹੀ ਹੈ ਨਹੀਂ। ਅਸੀਂ ਤੈਨੂੰ ਕਿਹਨੇ ਆਖਿਆ ਸੀ ਸਮਾਨ ਵੇਚਦੇ ਅਸੀਂ?
ਇੱਥੋਂ ਹਰੇਕ ਨੂੰ ਪੁੱਛ ਲਾ, ਤੁਸੀਂ Chitta ਵੇਚਦੇ ਆ ਬਈ।
ਹਾਂ, ਅਸੀਂ ਵੇਚਦੇ ਆ ਯਾਰ, ਕੀ ਕਰ ਲੇਗਾ?
ਹਾਂ ਯਾਰ ਵੇਚਦੇ ਆ, ਜਾ ਕਰ ਲੈ ਕੀ ਕਰ ਲੇਗਾ।
ਮੈਂ ਬਹੁਤ ਕੁ ਕਰ ਲੂੰਗਾ ਬਈ, ਮੈਂ ਸਰਪੰਚ ਕੋਲ ਜਾ ਕੇ ਤੁਹਾਨੂੰ ਦੱਸਦਾ। ਕੋਈ ਨਹੀਂ,
ਜਾ ਜਾ ਵੜਾ ਯਾਰ, ਜਾ ਜਾ ਵੜਾ।
ਜਾ ਦੱਸ ਦੇ ਤੂੰ ਸਰਪੰਚ ਕੋਲ ਜਾ ਕੇ।
ਕੋਈ ਨਹੀਂ ਬਈ।
ਲੈ, ਇਹ ਦੱਸੂਗਾ ਸਰਪੰਚ ਕੋਲ।
ਇਹ ਜਾਂਦਾ ਉਹਦੇ ਕੋਲ।
ਹੂੰ ਕਰ ਜਿੰਦਰਾ, ਹੁਣ ਤੂੰ ਲਾ ਦੇ ਸਰਪੰਚ ਦੇ ਭਰਾ ਨੂੰ ਫੋਨ ਤੇ ਗੱਲ ਲਊਗਾ ਉਹ ਸੰਭਾਲ।
ਹੂੰ ਹੂੰ ਲਾ ਨਾ ਫੋਨ,
ਆਈਂ ਕਹਿ ਦੇ ਉਹਨੂੰ, ਕਹਿ ਵੀ ਸਰਪੰਚ ਹੈ ਨੀਗਾ ਘਰੇ, ਬਾਹਰ ਚੋਂ ਮੋੜ ਦੇ ਉਹਨੂੰ, ਆ, ਜਾਊਗਾ ਜ਼ਰੂਰ ਉਹ।
ਲਾ ਨਾ।
ਲਾ ਫੋਨ ਲਾ।
ਬਾਈ, ਸਰਪੰਚ ਦਾ ਭਰਾ ਦਾ ਫੋਨ ਹੀ ਚੱਕਦਾ।
ਚੱਲ ਕੋਈ ਨੀ, ਸਰਪੰਚ ਕਿਹੜਾ ਚੱਜ ਨਾਲ ਗੱਲ ਸੁਣਦਾ ਹੁੰਦਾ। ਉਹ ਕਿਹੜਾ ਇੱਥੇ ਹੋਊਗਾ ਉਹਦਾ ਭਰਾ, ਉਹ ਵੀ ਕਿਤੇ ਲਿਟਿਆ ਪਿਆ ਹੋਊਗਾ ਟੁੰਨ ਹੋ ਕੇ ਨਸ਼ੇ ਨਾਲ।
ਹੂੰ।
ਚੱਲ ਕੋਈ ਨੀ, ਵੇਖ ਲਾਂਗੇ।
ਆ ਬਸ ਸਰਪੰਚ ਕੋਲ ਜਾ ਵੜਦੇ ਆ ਫਿਰ।
ਉਹ ਯਾਰ ਕੀ ਫਾਇਦਾ, ਉਹ ਪਹਿਲਾਂ ਜਾ ਵੜਿਆ ਹੋਊਗਾ ਉਹਦੇ ਕੋਲ, ਸਰਪੰਚ ਕੋਲ।
ਹਾਂ, ਇਹ ਵੀ ਗੱਲ।
ਚੱਲ ਉਹ ਕਿਹੜਾ ਗੱਲ ਸੁਣਦਾ ਕਿਸੇ ਦੀ, ਕੋਈ ਚੱਕਰ ਹੀ ਨਹੀਂ।
ਰੁਕੋ ਸਰਪੰਚ ਸਾਹਿਬ, ਮੈਂ ਤੁਹਾਡੇ ਨਾਲ ਗੱਲ ਕਰਨੀ ਆ,
ਯਾਰ ਹੀਰਿਆ, ਮੈਂ ਚੱਲਿਆ ਸੀ ਯਾਰ ਸ਼ਹਿਰ, ਆ ਕੇ ਗੱਲ ਕਰ ਲੈਨੇ ਆ।
ਬਹੁਤ ਜ਼ਰੂਰੀ ਗੱਲ ਹੈ, ਪਿੰਡ ਦੇ ਭਵਿੱਖ ਦੀ ਗੱਲ ਆਈ।
ਚੱਲ ਦੱਸ ਯਾਰ।
ਕੱਲ ਹੀ ਧੀਰੇ ਕੇ ਛੋੜਨਾ ਸਾਡੀ ਮੋਟਰ ਦੇ ਵਿੱਚ ਨਸ਼ਾ ਲਾਈ ਜਾਂਦੇ ਸੀਗੇ,
ਅੱਛਾ।
ਤੇ ਆਪਾਂ ਨੂੰ ਕੋਈ ਕਰਨਾ ਚਾਹੀਦਾ, ਐਕਸ਼ਨ ਲੈਣਾ ਚਾਹੀਦਾ ਇਹਦੇ ਖਿਲਾਫ
ਹੀਰਿਆ, ਪਹਿਲਾਂ ਹੀ ਮੈਨੂੰ ਗੱਲ ਪਹੁੰਚੀ ਸੀ ਹਨਾ ਇਹ, ਪਰ ਯਾਰ ਆਪਾਂ ਕੀ ਲੈਣਾ ਯਾਰ, ਉਹ ਤਗੜੇ ਬੰਦੇ ਆ, ਉਹਨਾਂ ਦੇ ਲਿੰਕ ਬਹੁਤ ਉੱਚੇ ਤੱਕ ਆਗੇ, ਆਪਾਂ ਉਹਨਾਂ ਦਾ ਕੀ ਵਿਗਾੜ ਲਾਂਗੇ ਯਾਰ। ਮੇਰੇ ਕੋਲ ਪਹਿਲਾਂ ਵੀ ਗੱਲ ਪਹੁੰਚੀ ਸੀ, ਮੈਨੂੰ ਪਹਿਲਾਂ ਵੀ ਇੱਕ ਦਿਨ ਨੇ ਕਿਹਾ ਗਾ ਕਿ ਆਹ ਗੱਲ ਆ ਗਈ, ਪਰ ਆਪਾਂ ਤਾਂ ਕਰ ਵੀ ਕੀ ਸਕਦੇ, ਉਹਨਾਂ ਦੇ ਲਿੰਕ ਬਹੁਤ ਉੱਚੇ ਤੱਕ ਹੈਗੇ।
ਆਪ।
ਆਪਾਂ ਉਹਨਾਂ ਲਈ ਕੀ ਲੋੜ, ਆਪ ਦਾ ਖਾਈ ਜਾਂਦੇ ਜਿਹੜੇ ਜਿਹੜੇ ਖ- ਖਾਂਦੇ ਆ Chitta, ਜਿਹੜੇ ਲਾਉਂਦੇ ਲਾਉਂਦੇ ਉਹਨਾਂ ਆਪ ਦਾ ਘਰ ਦੇ ਭੁਗਤਣ, ਆਪਣੇ ਕੋਲ ਆਪੇ ਜਿਹੜੇ ਖਾਈ ਜਾਂਦੇ ਉਹ ਮਰੀ ਜਾਂਦੇ, ਆਪਾਂ ਕਿਸੇ ਤੋਂ ਕੀ ਲੈਣਾਗਾ। ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਤੇ ਮੈਂ ਸ਼ਹਿਰ ਜਾ ਕੇ ਆਉਣਾਗਾ, ਤੂੰ ਐਵੇਂ ਕੋਈ ਗੱਲ ਨਹੀਂ।
ਠੀਕ ਹੈ ਜੀ।
ਚੰਗਾ।
ਯਾਰ ਸਰਪੰਚ ਨੇ ਵੀ ਨਹੀਂ ਕੁਛ ਕੀਤਾ, ਹੁਣ ਤਾਂ ਐਸਐਚਓ ਕੋਲ ਜਾਣਾ ਹੀ ਪੈਣਾ, ਇਹ ਤਾਂ ਪਿੰਡ ਦੀ ਨੌਜਵਾਨੀ ਖਤਮ ਹੋ ਜੂਗੀ। ਪਹਿਲਾਂ ਐਸਐਚਓ ਸਾਹਿਬ ਨੂੰ ਫੋਨ ਲਾ ਕੇ ਪੁੱਛ ਲੈਣਾ। ਲਾ ਹੀ ਲੱਗੇ।
ਹੈਲੋ ਐਸਐਚਓ ਸਾਹਿਬ, ਅਮ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਪਿੰਡ ਦੇ ਬਾਰੇ। ਫਾਰਮ ਹਾਊਸ ਤੇ ਹੀ ਹੋ ਜੀ? ਆ ਗਿਆ ਜੀ ਫਿਰ ਮੈਂ।
ਹਾਂਜੀ, ਕਿਵੇਂ ਆਉਣੇ ਹੋਏ?
ਮੈਂ ਜੀ ਸਾਡੇ ਪਿੰਡ ਦੇ ਮੁੱਦਿਆਂ ਨੂੰ ਲੈ ਕੇ ਆਇਆ ਜੀ। ਸਾਡੇ ਪਿੰਡ ਨਸ਼ਾ ਬਹੁਤ ਹੀ ਜ਼ਿਆਦਾ ਵਿਕ ਰਿਹਾ, ਬਹੁਤ ਹੀ ਜ਼ਿਆਦਾ ਮਾਤਰਾ ਵਿੱਚ। ਸਾਡੇ ਪਿੰਡ ਦੀ ਨੌਜਵਾਨੀ ਜਮਾਂ ਖਤਮ ਹੋ ਰਹੀ ਹੈ ਤੇ ਇਸ ਕਰਕੇ ਤੁਸੀਂ ਨਾ ਕੋਈ ਐਕਸ਼ਨ ਲਓ।
ਐਕਸ਼ਨ ਤਾਂ ਲੈ ਲਾਂਗੇ, ਐਕਸ਼ਨ ਕੋਈ ਸਬੂਤ ਮਿਲੇ ਤਾਂ ਫੇਰ ਹੀ ਲਵਾਂਗੇ। ਜੇ ਐਕਸ਼ਨ ਐਵੇਂ ਕਿਵੇਂ ਲੈ ਲਈਏ ਜੇ ਸਾਡੇ ਕੋਲ ਕੋਈ ਸਬੂਤ ਹੀ ਹੈ ਨਹੀਂ?
ਕੱਲ੍ਹ ਹੀ ਸਾ
ਸਬੂਤ ਹੀ ਦਿਓ ਕੋਈ ਸਾਨੂੰ ਵੀ ਆਹ ਬੰਦਾ ਵੇਚੀ ਜਾਂਦਾ, ਆਹ ਬੰਦਾ ਖਵਾਈ ਜਾਂਦਾ, ਆਹ ਬੰਦਾ ਕਰੀ ਜਾਂਦਾ, ਤੇ ਅਸੀਂ ਮੈਲਟ ਲਾਵਾਂਗੇ ਫੜਨ ਲੱਗੇ।
ਕੱਲ੍ਹ ਹੀ ਸਾਡੀ ਮੋਟਰ ਤੇ ਹੀ ਇੱਕ ਬੰਦਾ ਉੱਥੇ ਹੀ ਨਸ਼ਾ ਲੈ ਕੇ ਉੱਥੇ ਹੀ ਲਾ ਕੇ ਤੇ ਉੱਥੇ ਹੀ ਪਿਆ ਸੀਗਾ ਜੀ।
ਹੂੰ ਹੂੰ
ਤੇ ਇਸ ਕਰਕੇ ਬਹੁਤ ਹੀ ਜ਼ਿਆਦਾ ਨਸ਼ਾ ਵਿਕ ਰਿਹਾ ਸਾਡੇ ਪਿੰਡ ਦੇ ਨਾਲ।
ਉਹਦਾ ਤਾਂ ਫਿਰ ਕੋਈ ਐ ਨਾ ਕੋਈ ਮੰਨ ਲਾ ਸਬੂਤ ਹੋਊ ਆਪਣੇ ਕੋਲੇ, ਫੇਰ ਅਸੀਂ ਐਕਸ਼ਨ ਲੈ ਸਕਦੇ ਹਾਂ। ਬਿਨਾਂ ਸਬੂਤ ਤੋਂ ਤਾਂ ਅਸੀਂ ਕੋਈ ਐਕਸ਼ਨ ਹੀ ਨਹੀਂ ਲੈ ਸਕਦੇ।
ਜਿੰਦਰਾ, ਆਪਾਂ ਹੀਰੇ ਨੂੰ ਐਵੇਂ ਹੀ ਲਈ ਜਾਂਦੇ ਸੀਗੇ, ਉਹ ਸਰਪੰਚ ਕੋਲ ਵੀ ਜਾ ਕੇ ਆਇਆ।
ਅੱਛਾ ਯਾਰ, ਉਹਦੇ ਸਰਪੰਚ ਕੋਲ ਜਾ ਕੇ ਆਇਆ ਉਹ।
ਹੂੰ,
ਆਪਾਂ ਘਰੇ ਚੱਲਦੇ ਆਪਾਂ ਕੋਲ ਡਰ ਮਰਿਆ ਕਿਸੇ ਦਾ।
ਚੱਲ ਘਰੇ ਚੱਲਦੇ ਆਂ ਆਪਾਂ।
ਆਪ ਘਰੇ ਚੱਲ ਕੇ।
ਆਹ ਖੜਾ ਮੋਟਰਸਾਈਕਲ, ਆਪਾਂ ਮੋਟਰਸਾਈਕਲ।
ਹਾਂ ਹੀਰੇ, ਜਾ ਹੀ ਵੜਿਆ ਫਿਰ ਸਰਪੰਚ ਕੋਲੇ।
ਮੈਂ ਤਾਂ ਐਸਐਚਓ ਕੋਲੇ ਵੀ ਜਾ ਕੇ ਆਇਆ, ਸਰਪੰਚ ਕੋਲੇ ਕੀ।
ਤੈਨੂੰ ਸਾਡੀ ਪਹੁੰਚ ਦਾ ਨਹੀਂ ਪਤਾ ਪੁੱਤ।
ਸਾਰਿਆਂ ਨੂੰ ਪਤਾ ਤੁਸੀਂ ਪਿੰਡ 'ਚ ਨਸ਼ਾ ਵੇਚਦੇ ਆ।
ਕੀ ਕਰ ਲੇਗਾ ਸਾਡਾ ਫਿਰ ਤੂੰ?
ਮੈਂ ਤਾਂ ਬਹੁਤ ਕੁ ਕਰ ਲੂੰਗਾ।
ਤੈਨੂੰ ਪਤਾ ਨਹੀਂ ਨਾ ਤੇਰਾ ਵਾਹ ਕਿੰਨਾ ਨਾਲ ਪਿਆ।
ਤੂੰ ਜਾ ਵੜਾ ਯਾਰ, ਜਿਹੜਾ ਕੋ ਕਰਨਾ ਕਰ ਲਈ, ਕਰ
ਹਾਂ, ਕਰਾਂਗੇ ਅਸੀਂ ਤਾਂ ਜਿਹੜਾ
ਜਾਂ ਕਰਾਂਗੇ ਇਸ ਤਾਂ
ਲਈ,
ਕੋ ਕਰਾਂਗੇ।
ਯਾਰ।
ਕੋਈ ਨਹੀਂ। ਤੂੰ ਵੀ ਵੇਖ ਲਈ
ਹਾਂ, ਕੋਈ ਨੀ।
ਕੋਈ ਨਾ, ਵੇਖ ਲਾਂਗੇ।
ਚਮਚਾ ਇਹਦਾ, ਵੇਖ ਲਈ, ਕੋਈ ਨਹੀਂ।
ਯਾਰ ਤੋੜ ਜੀ ਲੱਗੀ ਜਾਂਦੀ ਹੈ ਯਾਰ। ਚੱਲ ਯਾਰ ਬਾਈ ਤੋਂ ਪੈਸੇ ਮੰਗਦਾ, ਨਸ਼ੇ ਦਾ ਕਰਦੇ ਆ ਪ੍ਰਬੰਧ ਯਾਰ, ਪਰ ਬਹਾਨਾ ਕਿਹੜਾ ਲਾਉਂਗਾ, ਵੇਹਣੇ ਆ ਚੱਲ। ਬਾਈ ਯਾਰ।
ਹਾਂ।
ਯਾਰ ਕੰਮ ਸੀ ਯਾਰ ਇੱਕ।
ਦੱਸ।
ਯਾਰ ਪੈਸਿਆਂ ਦੀ ਲੋੜ ਸੀ ਯਾਰ, ਕਾਲਜ ਦੀ ਫੀਸ ਭਰਨੀ ਸੀ ਯਾਰ।
ਪਹਿਲਾਂ ਤਾਂ ਲੈ ਗਿਆ ਸੀ ਤੂੰ ਥੋੜੇ ਦਿਨ ਪਹਿਲਾਂ ਕਾਲਜ ਦੀ ਫੀਸ ਨੂੰ।
ਉਹ ਪੇਪਰ ਦੀ ਫੀਸ ਸੀ।
ਇੰਨੀਆਂ ਫੀਸਾਂ?
ਉਹ ਵਿੱਚੋਂ ਮਾੜੇ ਮੋਟੇ ਖਰਚੇ ਗਏ।
ਅਸੀਂ ਵੀ ਪੜ੍ਹਿਆਂਗੇ, ਇੰਨੀ ਕਿਹੜੀ ਕਾਲਜ ਦੀਆਂ ਫੀਸਾਂ ਹੁੰਦੀਆਂ ਗਾ।
ਮਾੜੇ ਮੋਟੇ ਖਰਚੇ ਗਏ, ਪਾਰਟੀ ਕਰਨੀ ਸੀ ਯਾਰ ਨਾ।
ਸਹੀ ਆ ਤੂੰ?
ਹਾਂ ਹਾਂ।
ਠੀਕ ਆ ਤੂੰ?
ਹਾਂ ਹਾਂ।
ਕਿਵੇਂ ਸਰੀਰ ਦੇ ਅੰਦਰ ਜਿਹਨੂੰ ਵੜਦਾ ਜਾਂਦਾ ਤੂੰ?
ਨਹੀਂ ਨਹੀਂ, ਇਹ ਤਾਂ ਹੁਣੇ ਉੱਠਿਆ ਸੀ ਤਾਂ।
ਕੋਈ ਨਹੀਂ, ਦੇ ਦੂੰਗਾ ਮੈਂ ਤੇਰੇ ਖਾਤੇ ਖੁਦ ਚ ਪਵਾ ਦੂੰਗਾ।
ਚੱਲ ਚੰਗਾ, ਪਾ ਦੇਈਂ ਬਈ ਟਾਈਮ ਨਾਲ।
ਕਿੰਨੇ ਕੁ ਚਾਹੀਦੇ ਆ?
ਪੰਜਾਹ ਕੁ ਹਜ਼ਾਰ ਰੁਪਈਆ ਪਾਈ ਤੂੰ।
ਚੱਲ ਲੈ ਲੈ ਜਾ, ਹੁਣੀ ਲੈ ਜਾ ਫਿਰ, ਸਹੀ ਥਾਂ ਵਰਤੀ।
ਹਾਂ ਹਾਂ, ਕੋਈ ਨਹੀਂ।
ਬਈਆ ਰੁਕੀ।
ਹਾਂ।
ਯਾਰ ਮੋਟਰਸਾਈਕਲ ਦੀ ਚਾਬੀ ਵੀ ਦੇ ਹੀ ਦੇ ਯਾਰ, ਨਾਲੇ ਤਾਂ ਕਾਲਜ ਜਾਇਆ, ਨਾਲੇ ਇੱਕ ਦੋ ਕੰਮ ਹੋਰ ਆ।
ਲੈ ਲੈ ਯਾਰ, ਛੇਤੀ ਆ ਜੀ।
ਹਾਂ ਹਾਂ, ਕੋਈ ਨਹੀਂ। ਪਤੰਦਰੋਂ ਬੜੀ ਦੂਰ ਬੈਠੇ ਆ ਯਾਰ।
ਉਹ ਕਿੰਨੇ ਵਾਰੀ ਤਾਂ ਦੱਸਿਆ, ਇਹੋ ਜਿਹੇ ਕੰਮ ਫਿਰ ਦੂਰ ਹੀ ਹੁੰਦੇ ਆ।
ਉਹ ਭਰਾ ਤੋੜ ਲੱਗੀ ਹੁੰਦੀ ਆ, ਇੰਨੀ ਵਾਟ ਆਉਣਾ ਵੀ ਔਖਾ ਯਾਰ। ਛੇਤੀ ਛੇਤੀ ਸਮਾਨ ਦੋ ਪਹਿਲਾਂ ਯਾਰ।
ਉਹ ਸਮਾਨ ਤਾਂ ਲੈ ਜਾ, ਪਹਿਲੇ ਸਾਡੀ ਗੱਲ ਤਾਂ ਸੁਣ।
ਹਾਂ। ਦੱਸ, ਛੇਤੀ ਦੱਸੋ।
ਉਹ ਹੀਰਾ ਯਾਰ ਇੱਕ ਬੰਦਾ, ਉਹ ਵੜਦਾ ਰਾਹ 'ਚ, ਰਾਹ 'ਚ ਰੁਕਾਵਟ ਪਾਉਂਦਾ ਆਪਣੇ।
ਹਾਂ। ਹਾਂ।
ਉਹ ਨਾ ਹਾਂ,
ਉਹ ਸਰਪੰਚ ਕੋਲ ਵੀ ਗਿਆ ਸੀ। ਉਹ ਕੰਮ ਰੋਕੂਗਾ ਆਪਣਾ।
ਉਹ ਕੋਈ ਨਹੀਂ ਯਾਰ, ਮੈਂ ਕਰ ਲੂੰਗਾ ਵੱਡੇ ਬਾਈ ਨਾਲ ਗੱਲ ਯਾਰ, ਛੇਤੀ ਤੁਸੀਂ ਸਮਾਨ ਦਿਓ।
ਤੂੰ ਪਹਿਲਾਂ ਗੱਲ ਕਰਨੀ ਆ, ਉਹ ਫਿਰ ਆਪਣਾ ਸਮਾਨ ਵੀ।
ਉਹ ਮੈਂ ਘਰੇ ਆ ਕੇ ਕਰ ਲੈਣਾ ਯਾਰ, ਛੇਤੀ ਦੇ ਦਿਓ ਯਾਰ ਬਈ ਯਾਰ ਤੂੰ।
ਕੰਮ ਰੁਕੂ ਆਪਣਾ ਉਹਦੇ ਨਾਲ ਹੀਰੇ ਕਰਕੇ।
ਕੋਈ ਨਹੀਂ, ਸਮਾਨ ਦਿਓ ਯਾਰ।
ਉਹ ਸਮਾਨ ਤਾਂ ਕੋਈ ਨਹੀਂ, ਤੂੰ ਲੈ ਜੀ, ਪਹਿਲੇ ਧਿਆਨ ਨਾਲ ਗੱਲ ਸੁਣ ਲੈ ਸਾਡੀ, ਉਹਨੂੰ ਕਹਿ ਦੀ ਤੂੰ ਆਪਦੇ ਭਾਈ ਨੂੰ।
ਹਾਂ। ਕੋਈ ਨਹੀਂ ਕੋਈ ਨਹੀਂ, ਕਹਿ ਦੂੰ। ਤੂੰ ਆ ਚੱਕੋ ਸ- ਪੈਸੇ ਤੇ ਸਮਾਨ ਦਿਓ, ਇਕੱਠੇ ਜਮ੍ਹਾਂ ਕਰ ਲਓ।
ਪੈਸੇ ਦੇ ਇਹਨੂੰ ਮਾੜਾ ਜਿਹਾ, ਸਮਾਨ ਦੇ।
ਚੱਲ ਯਾਰ, ਇੱਥੇ ਹੀ ਬਹਿ ਕੇ ਮਾਲ ਪੱਤਾ ਲਾ ਲੈਣਾ, ਤੋੜ ਬਹੁਤ ਲੱਗੀ, ਘਰੇ ਦਾ ਕਿੱਧਰ ਜਾਊਂ।
ਹੁਣ ਤਾਂ ਗਏ ਨੂੰ ਯਾਰ, ਇੰਨਾ ਟਾਈਮ ਤਾਂ ਲੱਗ ਨਹੀਂ ਸਕਦਾ ਗਾ। ਤੜਕੇ ਦਾ ਗਿਆ, ਹੱਥ ਨੂੰ ਹੋਣ ਵਾਲਾ ਹੋ ਗਿਆ ਯਾਰ। ਪਤਾ ਕਰਾਂ ਯਾਰ ਜਾ ਕੇ, ਐਂ ਤਾਂ ਗੱਲ ਬਣਨੀ ਨੀ ਗੀ। ਹੱਦ ਆ ਯਾਰ।
ਯਾਰ ਗਾਵਾਂ ਵੀ ਭੁੱਖ ਨਾਲ ਖੜੀਆਂ। ਉਹ ਸਰਪੰਚ ਸਾਹਿਬ ਖੜੇ ਆ, ਇਹਨਾਂ ਤੋਂ ਪੱਠੇ ਪੁੱਛਦੇ ਆ।
ਠੀਕ ਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਯਾਰ ਪੱਠੇ ਵੱਢਣੇ ਸੀਗੇ।
ਵੱਢ ਲਓ ਵੱਢ ਲਓ, ਕੋਈ ਨਹੀਂ, ਹੱਥ ਲਾਉਣ ਵਾਲਾ ਪਿਆ ਫਿਰ ਇਧਰਲੇ ਪਾਸੇ ਹੀ ਹੱਥ ਲਾ ਲਈ ਯਾਰ।
ਅੱਛਾ, ਚੱਲ ਠੀਕ ਆ ਬਾਈ, ਧੰਨਵਾਦ ਭਰਾਵਾ।
ਵੱਢ ਲਾ ਵੱਢ ਲਾ।
ਚੱਲ ਯਾਰ ਆ ਵੀ ਸਰਪੰਚ ਦਾ ਪਤਾ ਕਰਦਾ ਕਿਆ ਤਾਂ ਇਹਨੇ ਪੱਠੇ ਵੱਢ ਲਓ। ਦਾਤੀ ਤਾਂ ਹੈ ਨਹੀਂ ਯਾਰ, ਚੱਲ ਦਾਤੀ ਫੜ ਕੇ ਲਿਆਉਣਾ ਸਰਪੰਚ ਕਿਉਂ। ਓਏ ਆ ਸ਼ੋਰ ਜਿਹਾ ਕਿੱਧਰ ਪਿਆ ਹੋਇਆ ਸਰਪੰਚਾਂ ਦਾ? ਉਹ ਸਰਪੰਚਾ, ਉਹ ਸਰਪੰਚਾ, ਉਹ ਸਰਪੰਚ ਸਾਹਿਬ, ਉਹ ਤੁਹਾਡਾ ਭਰਾ ਉੱਥੇ ਪਿਆ।
ਸਰਪੰਚ ਸਾਹਿਬ। ਕੀ ਗੱਲ ਹੋ ਗਈ? ਸਾਡੇ ਆ?
ਹਾਂ, ਉਹ ਵੀ ਉੱਥੇ ਵਾਢੇ 'ਚ।
ਕਿੱਥੇ?
ਬਾਈ, ਤੈਨੂੰ ਪਤਾ ਵੀ ਸਰਪੰਚ ਦਾ ਭਰਾ ਮਰ ਗਿਆ?
ਹੈਂ?
ਹੋਰ, ਉਹਨੂੰ ਤਾਂ ਨਸ਼ਾ ਕਰਕੇ ਮਰ ਗਿਆ ਉਹ ਤਾਂ।
ਫਿਰ ਆਪਾਂ ਨੂੰ ਅੰਡਰਗਰਾਉਂਡ ਹੋਣਾ ਚਾਹੀਦਾ ਹੁਣ।
ਆਪਾਂ ਤਾਂ ਪਿੰਡ ਚੋਂ ਬਾਹਰ ਨਿਕਲਣਾ ਚਾਹੀਦਾ।
ਗੱਲ ਸਹੀ ਹੈ ਤੇਰੀ ਬਾਈ।
ਆਪਾਂ ਜਾਂਦੇ ਆ, ਆਪਾਂ ਕੀ ਕਰਕੇ ਲੈਣਾ?
ਸਾਰਾ ਐਕਸ਼ਨ ਆਪਣੇ ਤੇ ਹੀ ਆਉਣਾਗਾ।
ਆਪਣੇ ਦੀ ਹੋਣਾ, ਉਹੀ ਗੱਲ ਹੈ।
ਚੱਲ ਗਏ ਆਪਾਂ ਇੱਥੋਂ ਹੁਣ ਨਿਕਲ ਜੀਏ।
ਕਿਵੇਂ ਹੋ ਸਰਪੰਚ ਸਾਹਿਬ?
ਠੀਕ ਆ ਹੀਰਿਆ, ਪਿਆ ਯਾਰ।
ਮੈਨੂੰ ਪਤਾ ਲੱਗਿਆ ਜੀ ਤੁਹਾਡੇ ਛੋਟੇ ਭਰਾ ਵਾਲੇ ਬਹੁਤ ਮਾੜੀ ਗੱਲ ਹੋਈ।
ਸਹੀ ਗੱਲ ਆ ਬਈ, ਬਹੁਤ ਮਾੜੀ ਗੱਲ।
ਮੈਂ ਤੁਹਾਨੂੰ ਕਹਿੰਦਾ ਸੀ ਆਪਣੇ ਪਿੰਡ 'ਚ ਨਸ਼ਾ ਸ਼ਰੇਆਮ ਵਿਕ ਰਿਹਾ, ਤੁਸੀਂ ਉਦੋਂ ਮੇਰੀ ਗੱਲ ਤੇ ਗੌਰ ਨਹੀਂ ਕੀਤੀ।
ਸਹੀ ਗੱਲ ਆ ਹੀਰਿਆ, ਜਦੋਂ ਮੈਂ ਤੇਰੀ ਗੱਲ ਤੇ ਗੌਰ ਕਰਦਾ ਤੁਹਾਨੂੰ ਮੇਰਾ ਛੋਟਾ ਭਰਾ ਆਪਣੇ ਨਾਲ ਹੋਣਾ ਸੀ।
ਹੋਇਆ ਉਹੀ ਜੋ ਰੱਬ ਨੂੰ ਮਨਜ਼ੂਰ ਸੀਗਾ। ਤੁਸੀਂ ਮੇਰੇ ਸਾਥ ਦਿਓ ਤੇ ਆਪਾਂ ਪਿੰਡ 'ਚ ਨਸ਼ਾ ਮੁਕਤ ਕਰਾਈਏ।
ਸਹੀ ਗੱਲ ਆ ਹੀਰਿਆ, ਆਪਣੇ ਪਿੰਡ 'ਚ ਹਜੇ ਵੀ ਬਹੁਤ ਮੁੰਡੇ ਹੈਗੇ ਜੋ ਨਸ਼ਾ ਕਰਦੇ ਹੈਗੇ।
ਆ
ਆਪਾਂ ਨੂੰ ਉਹਨਾਂ ਨੂੰ ਬਚਾਉਣਾ ਚਾਹੀਦਾ ਤਾਂ ਕਿ ਉਹਨਾਂ ਦਾ ਵੀ ਹਸ਼ਰ ਮੇਰੇ ਭਰਾ ਵਰਗਾ ਨਾ ਹੋ ਸਕੇ।
ਆਪਾਂ ਨੂੰ Punjab ਦੀ ਜਵਾਨੀ ਬਚਾਉਣੀ ਪਊਗੀ ਸਰਪੰਚ ਸਾਹਿਬ,
ਕੋਈ ਨਹੀਂ ਹੀਰਿਆ, ਮੈਂ ਐਕਸ਼ਨ ਲੈਣਾ ਇਹ 'ਤੇ ਤੇ ਮੈਂ ਸਾਰੇ ਕਿਤੇ ਆਪਣੇ ਪਿੰਡ 'ਚ ਤਲੀਹ ਦਿੰਦਾ, ਬੰਦੇ ਇਕੱਠੇ ਕਰਦਾ ਤਾਂ ਕਿ ਆਪਣੇ ਪਿੰਡ ਵਿੱਚ ਕੋਈ ਹੋਰ ਨਸ਼ਾ ਨਾ ਵੇਚ ਸਕੇ ਤੇ ਉਹਨਾਂ ਵਰਗਾ ਵੀ ਮੇਰੇ ਭਰਾ ਵਰਗਾ ਹਾਲ ਨਾ ਹੋ ਸਕੇ।
ਕੋਈ ਮਾਂ ਦਾ ਪੁੱਤ ਹੋਰ ਜਾਵੇ ਨਾ।